ਲਓ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਦੇ ਨਾਲ ਮੈਂ ਮਿਲਾਉਂਦਾ ਰਹਿਣਾ, ਜਾਣਕਾਰੀ ਤੁਹਾਨੂੰ ਦਿੰਦੇ ਰਹੀਦਾ। ਅੱਜ ਇੱਕ ਖਾਸ ਸ਼ਖਸੀਅਤ ਦੇ ਕੋਲ ਮੈਂ ਆਇਆ, ਸਾਡੇ ਪੁਰਾਣੇ ਮਿੱਤਰ ਵੀ ਨੇ ਉਹ, ਸੁਖਜੀਤ ਸਿੰਘ ਕਲਸੀ, ਤੇ ਇਹਨਾਂ ਦਾ ਸ਼ੋਰੂਮ ਤੇ ਅੱਜ ਪਹੁੰਚੇ ਆ ਤੇ ਕਰਦੇ ਆ ਇਹਨਾਂ ਨਾਲ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਸੁਖਜੀਤ ਸਿੰਘ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ ਬੂਟਾ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਸ਼ਾਪ ਤੇ ਆਉਣ ਤੇ, ਬਹੁਤ ਬਹੁਤ ਮੁ- ਮੁਬਾਰਕਾਂ ਤੁਹਾਨੂੰ ਜੀ।
ਤੇ ਦੋਸਤੋ, ਅੱਜ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਨੇ। ਅੱਜ ਇਹ ਕੋਈ ਲੇਖਕ ਨਹੀਂ ਗੇ, ਅੱਗੇ ਮੈਂ ਤੁਹਾਨੂੰ ਜ਼ਿਆਦਾ ਲੇਖਕਾਂ ਨਾਲ, ਸ਼ਾਇਰਾਂ ਨਾਲ, ਗਾਇਕਾਂ ਨਾਲ ਮਿਲਾਉਂਦਾ ਹੁੰਦਾ। ਅੱਜ ਸਾਡੀ ਇੰਟਰਵਿਊ ਜਿਹੜੀ ਥੋੜੀ ਜਿਹੀ ਹਟ ਕੇ ਆ, ਵਿਲੱਖਣ ਹੈ। ਉਹ ਇਹ ਆ ਕਿ ਇਹਨਾਂ ਦਾ ਜਿਹੜਾ ਫਰਨੀਚਰ ਆ, ਜਿਹੜਾ ਦੂਜਾ ਲੱਕੜ ਦਾ ਜਿਹੜਾ ਸ਼ੋਰੂਮ ਆ ਇਹਨਾਂ ਦਾ, ਉੱਥੇ ਬੈੱਡ, ਸੋਫੇ ਤੇ ਹੋਰ ਬਹੁਤ ਕੁਝ ਬਣਾਉਂਦੇ ਨੇ, ਇਹ ਆਪਦੇ ਮੂੰਹੋਂ ਦੱਸਣਗੇ। ਤੇ ਮੇਰਾ ਇਹਨਾਂ ਨੂੰ ਪਹਿਲਾ ਸਵਾਲ ਆ ਕਿ ਕਲਸੀ ਸਾਹਿਬ, ਜਦੋਂ ਆਪਣੇ ਪੁਰਾਤਨ ਅਹ, ਦਾਦੇ ਬਾਪੂ ਜਦੋਂ ਕੰਮ ਕਰਦੇ ਸੀ, ਉਦੋਂ ਉਹ ਕੰਮ ਕਰਦੇ ਸੀ ਸਾਰਾ ਹੱਥਾਂ ਨਾਲ, ਮਸ਼ੀਨਾਂ ਨਹੀਂ ਸੀ ਹੁੰਦੀਆਂ, ਤੇ ਤੁਸੀਂ ਉਦੋਂ ਕੰਮ ਸਿੱਖੇ ਸੀ ਕਿ ਅੱਜ ਸਿੱਖੇ ਜੀ?
ਹਾਂਜੀ, ਹਾਂਜੀ ਹਾਂਜੀ ਹਾਂਜੀ। ਅਸੀਂ ਹੱਥੀਂ ਕਰਦੇ ਰਹੇ ਕੰਮ। ਸਤਾਸੀ ਅਠਾਸੀ ਦੇ ਵਿੱਚ ਕੰਮ ਸ਼ੁਰੂ ਕੀਤਾ ਸੀ ਅਸੀਂ, ਤੇ ਉਦੋਂ ਕੋਈ ਮਸ਼ੀਨਰੀ ਹੈ ਨਹੀਂ ਸੀ ਤੇ ਹੱਥਾਂ ਦੇ ਨਾਲ ਸਾਰਾ ਕੰਮ ਹੁੰਦਾ ਸੀਗਾ, ਤੇ ਮਤਲਬ ਦੋ ਬੰਦਿਆਂ ਨੇ ਰੰਦੇ ਨੂੰ ਖਿੱਚਣਾ ਤੇ ਅੱਗੇ ਪਿੱਛੇ ਕਰਕੇ, ਹਾਂ, ਬਹੁਤ ਮਿਹਨਤ ਹੁੰਦੀ ਸੀ।
ਅੱਛਾ ਜੀ। ਹਾਂ, ਆਪਾਂ ਦੇਖਦੇ ਹੁੰਦੇ ਸੀ ਉਹ ਬੜੀ ਮਿਹਨਤ ਵਾਲਾ ਕੰਮ ਸੀ। ਹਾਂ
ਹਾਂਜੀ। ਤੇ ਹੁਣ ਮਤਲਬ ਚਲੋ ਮਸ਼ੀਨਰੀ ਦਾ ਯੁੱਗ ਆ ਗਿਆ, ਹੁਣ ਚਲੋ ਉਹ ਚੀਜ਼ਾਂ ਪਿੱਛੇ ਹੋ ਗਈਆਂ ਤੇ ਮਤਲਬ ਹੁਣ ਸੌਖਾ ਥੋੜ੍ਹਾ ਜਿਹਾ ਹੋ ਗਿਆ ਅੱਗੇ ਨਾਲੋਂ।
ਹਾਂ, ਕੰਮ ਥੋੜਾ ਜਿਹਾ ਸੌਖਾ ਹੋ ਗਿਆ, ਮਸ਼ੀਨੀਕਰਨ ਹੋ ਗਿਆ। ਉਦੋਂ ਕੰਮ ਸਾਰਾ ਹੱਥੀਂ ਹੁੰਦਾ ਸੀ ਤੇ ਉਹ ਬਾਪੂ ਹਰਾਂ ਨੇ ਉਹ ਐ ਐ ਕਰਕੇ ਉਹ ਚਲਾਉਣਾ, ਉਹਨੂੰ ਫਿਰ ਕੀ ਕਹਿੰਦੇ ਸੀ ਤੁਸੀਂ ਆਪਦੇ ਉਹ ਸੁਰਾਖ ਜੇ ਕੱਢਣ ਵਾਲਾ, ਤੇ ਉਹ ਬੜਾ ਕੁਝ ਉਦੋਂ ਹੱਥਾਂ ਨਾਲ ਹੀ ਹੁੰਦਾ ਸੀ, ਹਨਾ?
ਹੱਥੀਂ ਹੁੰਦਾ ਸੀ। ਹਾਂਜੀ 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 ਹਾਂਜੀ। ਹੱਥ ਵਾਲਾ ਹੁੰਦਾ, ਹਾਂਜੀ।
ਤੇ ਫਿਰ ਕਲਸੀ ਸਾਹਿਬ, ਉਸ ਤੋਂ ਬਾਅਦ ਫਿਰ ਤੁਸੀਂ ਇਹ ਸ਼ੋਰੂਮ ਫਿਰ ਕਦੋਂ ਕੋ ਤਿਆਰ ਕੀਤਾ ਜਾਂ ਕਦੋਂ ਕੋ ਸ਼ੁਰੂ ਕੀਤਾ ਹੈ?
ਇਹ ਅਸੀਂ ਸਤਾਸੀ ਅਠਾਸੀ ਜਦੋਂ ਦੱਸਿਆ ਤੁਹਾਨੂੰ ਵੀ ਉਦੋਂ ਕੰਮ ਸ਼ੁਰੂ ਕੀਤਾ ਸੀ ਅਸੀਂ, ਮਤਲਬ ਦੋ ਹਜ਼ਾਰ ਛੇ ਸੱਤ ਦੇ ਵਿੱਚ ਸ਼ੋਰੂਮ ਤਿਆਰ ਕੀਤਾ ਜੀ ਅਸੀਂ।
ਹੂੰ। ਅੱਛਾ।
ਹਾਂਜੀ।
ਤੇ ਕੋ
ਪਹਿਲਾਂ ਪਹਿਲਾਂ ਪਿਛਲੇ ਪਾਸੇ ਹੁੰਦੀ ਦੁਕਾਨ ਸਾਡੀ, ਪਿਛਲੇ ਪਾਸੇ ਕਿਰਾਏ ਤੇ ਸੀਗੀ।
ਹਾਂ।
ਉਹ ਕਿਰਾਏ ਤੇ ਕੰਮ ਸ਼ੁਰੂ ਕੀਤਾ, ਫਿਰ ਹੌਲੀ ਹੌਲੀ ਬਾਬੇ ਨੇ ਕਿਰਪਾ ਕੀਤੀ, ਸ਼ੋਰੂਮ ਆਪਦਾ ਤਿਆਰ ਕੀਤਾ ਤੇ ਮਤਲਬ ਹੌਲੀ ਹੌਲੀ ਕਿਰਪਾ ਕੀਤੀ ਤੇ ਹੁਣ ਤੁਸੀਂ ਤੁਹਾਨੂੰ ਵੇਖ ਹੀ ਲਿਆ ਤੁਸੀਂ।
ਅੱਛਾ, ਬਹੁਤ ਵਧੀਆ ਗੱਲ ਆ, ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਕੰਮ ਚੱਲਦਾ, ਸ਼ੋਰੂਮ ਤੁਸੀਂ ਖੋਲ ਲਿਆ। ਤੇ ਹੁਣ ਤੁਸੀਂ ਇਹ ਦੱਸੋ ਕਿ ਤੁਹਾਡੇ ਸ਼ੋਰੂਮ ਦੇ ਵਿੱਚ ਇਸ ਟਾਈਮ ਜੇ ਮੈਂ ਪੁੱਛਾਂ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਘਰ ਦੇ ਨਾਲ ਰਿਲੇਟਡ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਉਹ ਅਹ, ਤੁਹਾਡੇ ਕੋਲੇ ਇਸ ਟਾਈਮ ਮੌਜੂਦ ਨੇ?
ਹਾਂਜੀ, ਉਹ ਹੈਗੀਆਂ ਜੀ, ਮੰਨ ਲਓ ਜਿਵੇਂ ਵਿਆਹ ਦਾ ਸਮਾਨ, ਫਰਨੀਚਰ ਹੁੰਦਾ ਜੋ ਵੀ, ਬੈੱਡ ਹੋ ਗਏ, ਸੋਫੇ ਹੋ ਗਏ, ਅਲਮਾਰੀਆਂ ਹੋ ਗਈਆਂ, ਗੱਦੇ ਹੋ ਗਏ, ਬੱਚਿਆਂ ਦੇ ਸਟੱਡੀ ਟੇਬਲ ਹੋ ਗਏ, ਤੇ ਹਾਂ, ਡਾਈਨਿੰਗ ਟੇਬਲ ਵਗੈਰਾ ਹੋ ਗਏ, ਦਫ਼ਤਰੀ ਦਾ ਦਫ਼ਤਰ ਦਾ ਸਮਾਨ ਜੋ ਵੀ ਟੇਬਲ ਹੋ ਗਿਆ, ਚੇਅਰ ਹੋ ਗਈ, ਜੋ ਵੀ ਪਲਾਸਟਿਕ ਦੀ ਚੇਅਰ, ਹਰ ਆਈਟਮ ਮਿਲੂਗੀ ਆਪਣੇ ਕੋਲੋਂ ਜੀ।
ਹੂੰ ਹੂੰ ਡਾਈਨਿੰਗ ਟੇਬਲ, ਹਾਂ ਹਾਂ, ਮਤਲਬ ਕਿ ਤੁਹਾਡੇ ਕੋਲੋਂ A ਤੋਂ ਲੈ ਕੇ Z ਤੱਕ ਸਾਰਾ ਸਮਾਨ ਜਿਹੜਾ ਉਪਲਬਧ ਹੈ, ਜਦੋਂ ਮਰਜ਼ੀ ਆ ਕੇ ਕੋਈ ਉਹ ਲੈ ਸਕਦਾ ਹੈ, ਹਨਾ?
ਹਾਂ, ਜ਼ੈਡ ਤੱਕ। ਹਾਂਜੀ, ਹਾਂ ਹਾਂ, ਮਿਲ ਜੂਗਾ ਜੀ, ਲੈ ਸਕਦਾ। ਹਾਂਜੀ ਹਾਂਜੀ।
ਤੇ ਮੈਂ ਜੇ ਤੁਹਾਨੂੰ ਅਗਲਾ ਸਵਾਲ ਕਰਾਂ ਕਿ ਤੁਸੀਂ ਜੇ ਮੈਂ ਕਹਾਂ ਕਿ ਕਿਹੜੀ ਕੁਆਲਿਟੀ ਜਾਂ ਕਿਹੜੀ ਕਿਹੜਾ ਮਟੀਰੀਅਲ ਤੁਸੀਂ ਜਿਹੜਾ ਉਹ ਅੱਜ ਕੱਲ ਵਰਤਦੇ ਜੀ?
ਮਟੀਰੀਅਲ ਦੇਖੋ ਜੀ, ਹੁਣ ਤਾਂ ਬਹੁਤ ਚੇਂਜਿੰਗ ਆ ਗਈ ਹੈ।
ਹੂੰ
ਅੱਗੇ ਚੱਲਦਾ ਸੀ ਮਟੀਰੀਅਲ, ਮਤਲਬ ਜਿਵੇਂ ਗੱਟੀ ਵਾਲਾ ਬੋਰਡ ਚੱਲਦਾ ਸੀ, ਉਹ ਟਾਈਮ ਪਾ ਕੇ ਖਰਾਬ ਹੋ ਜਾਂਦਾ ਸੀ, ਜਿਹੜਾ ਅੱਜ ਬਾਜ਼ਾਰ ਦੇ ਵਿੱਚ ਵੀ ਚੱਲੀ ਜਾਂਦਾ।
ਹੂੰ ਹਾਂ ਹੂੰ
ਬਾਜ਼ਾਰ ਦੇ ਵਿੱਚ ਹਲਕਾ ਮਾਲ, ਜਿਵੇਂ ਮੰਨ ਲਓ ਹੋ ਗਿਆ, ਗੱਤਾ ਲਾ ਕੇ ਉਹਨੂੰ ਰੰਗ ਕਰਕੇ ਸਸਤੇ ਚੱਕਰ ਦੇ ਵਿੱਚ ਗਾਹਕ ਨੂੰ ਮਤਲਬ ਉਹਲੇ 'ਚ ਰੱਖ ਕੇ ਸਸਤਾ ਕਰੀ ਜਾਂਦੇ ਆ।
ਹਾਂ ਹਾਂ ਬਿਲਕੁਲ।
ਤੇ ਅਸੀਂ ਮਤਲਬ ਅਗਲੇ ਨੂੰ ਚੈਲੰਜ ਕਰ ਦਿੰਦੇ ਆ ਵੀ ਭਾਵੇਂ ਤੁਸੀਂ ਮਿਸਤਰੀ ਨਾਲ ਲੈ ਆਓ, ਚੈੱਕ ਕਰ ਲਓ, ਸਾਰਾ ਪਲਾਈ ਦਾ ਮਾਲ ਹੋਊਗਾ, ਟੋਟਲ ਵਧੀਆ ਗਰੰਟੀ ਵਾਲਾ, ਵੀ ਵਧੀਆ ਤਿਆਰ ਹੋਊਗਾ ਮਾਲ, ਵਧੀਆ ਮਿਲੂ।
ਅੱਛਾ, ਉਹ ਮਿਸਤਰੀ ਦਾ ਕੋਈ ਵਿੱਚ ਲੈਣ ਦੇਣ ਤਾਂ ਨਹੀਂ ਹੋਏਗਾ?
ਲੈ ਨਾ ਜੀ, ਨਾ ਨਾ ਨਾ, ਉਹ ਲੈ ਮਿਸਤਰੀ ਦਾ ਕੋਈ ਲੈਣ ਦੇਣ ਨਹੀਂ ਜੀ, ਸਿੱਧੀ ਸਿੱਧੀ ਗਾਹਕ ਨਾਲ ਡਾਇਰੈਕਟ ਗੱਲ।
ਨਹੀਂ ਨਹੀਂ, ਸਹੀ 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 ਗੱਲ ਆ ਉਹ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਨਾ ਆਪਣਾ ਆਪਣਾ ਵੇਖਣ ਵਾਲਿਆਂ ਨੂੰ ਆਪਾਂ ਨੂੰ ਆਪਾਂ ਦੱਸਣਾ ਹੈ ਕਿ ਬਿਲਕੁਲ ਕੋਈ ਉਹੋ ਜਿਹੀ ਚੀਜ਼ ਨਹੀਂ ਹੈਗੀ, ਤੁਸੀਂ ਜਿਹੜੇ ਮਰਜ਼ੀ ਬੰਦੇ ਨੂੰ ਤੁਸੀਂ ਲੈ ਕੇ ਆਓ ਤੇ ਸਮਾਨ ਲੈ ਕੇ ਜਾਓ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਉਹਦਾ ਜਿੰਨਾ ਵੀ ਗਾਹਕ ਦਾ ਫਾਇਦਾ ਕਰੀਦਾ ਜੀ, ਜੋ ਜਿੰਨਾ ਵੀ ਹੋਵੇ ਆਪਾਂ।
ਤੇ ਕਲਸੀ ਸਾਹਿਬ, ਮੈਂ ਅਕਸਰ ਦੇਖਿਆ ਬਾਜ਼ਾਰ ਦੇ ਵਿੱਚ ਬੜੀਆਂ ਚੀਜ਼ਾਂ ਰੈਡੀਮੇਡ ਮਿਲ ਜਾਂਦੀਆਂ ਨੇ, ਹਨਾ?
ਹਾਂਜੀ ਹਾਂਜੀ।
ਸਮਾਨ ਉਹ ਹੋਕੇ ਦੇ ਦੇ ਕੇ ਵੇਚਦੇ ਨੇ ਜਾਂ ਕਿਵੇਂ ਵੀ ਵੇਚਦੇ ਨੇ। ਉਹਨਾਂ ਚੀਜ਼ਾਂ ਤੇ ਤੁਹਾਡੀਆਂ ਚੀਜ਼ਾਂ 'ਚ ਕੀ ਫਰਕ ਹੈ?
ਉਹਨਾਂ ਦੇ ਵਿੱਚ ਇਹ ਆ ਜੀ, ਰੈਡੀਮੇਡ ਸਮਾਨ ਦਾ ਇਹ ਹੁੰਦਾ ਜੀ, ਗਾਂਹ ਚੱਲਣਾ, ਹਲਕਾ ਸਮਾਨ ਬਣਾਉਣਾ, ਉਹ ਦੂਜੀ ਤੀਜੀ ਥਾਂ ਤੇ ਆ ਕੇ ਪਿੱਛੋਂ ਵੀ ਕਮਾਉਣਾ, ਵਿਚਾਲੇ ਵੀ ਕਮਾਉਣਾ, ਫਿਰ ਅਗਲੇ ਦੁਕਾਨਦਾਰ ਨੇ ਕਮਾਉਣਾ, ਉਹਦੇ ਵਿੱਚ ਮਟੀਰੀਅਲ ਦੀ ਕੁਆਲਿਟੀ ਘੱਟ ਜਾਂਦੀ।
ਹੂੰ ਉਹ ਤੁਸੀਂ ਕਹਿ ਰਹੇ ਜੇ ਕਿ ਉਹਨਾਂ ਨੇ ਸਮਾਨ ਵੱਡੇ ਸ਼ਹਿਰ ਤੋਂ ਮੰਗਾ ਕੇ, ਅੱਗੋਂ ਮੰਗਾ ਕੇ, ਫਿਰ ਉਹਨਾਂ ਕਿਸੇ ਹੋਰ ਡੀਲਰ ਕੋਲੇ ਆਉਣਾ, ਫਿਰ ਇਹਨਾਂ ਕੋਲੇ ਆਉਣਾ ਤੇ ਫਿਰ ਉਹਨਾਂ ਨੇ ਵੇਚਣਾ।
ਹਾਂਜੀ ਹਾਂਜੀ ਹਾਂਜੀ, ਹਾਂ, ਇਹਨਾਂ ਹਾਂਜੀ। ਤੇ ਉਹਦੇ ਵਿੱਚ ਇਹ ਆ ਵੀ ਜਿੰਨੇ ਸਾਡੇ ਕੋਲ ਕਾਰੀਗਰ ਆ, ਅਸੀਂ ਸਾਰੇ ਤਨਖਾਹ ਤੇ ਰੱਖਦੇ ਹਾਂ, ਠੇਕੇ ਵਾਲਾ ਕਾਰੀਗਰ ਕੋਈ ਨਹੀਂ ਰੱਖਦੇ।
ਹੂੰ ਅੱਛਾ।
ਠੇਕੇ ਵਾਲੇ ਦੇ ਵਿੱਚ ਇਹ ਹੁੰਦਾ ਵੀ ਉਹਨੇ ਤਾਂ ਆਪਦਾ ਨਗ ਪੂਰਾ ਕਰਨਾ, ਕੋਈ ਸਫਾਈ ਨਹੀਂ ਕੰਮ ਦੀ, ਕਿੱਥੇ ਮੇਖ ਲੱਗ ਗਈ ਨਾ ਲੱਗ ਗਈ।
ਹੂੰ ਉਹਦਾ ਫਿਰ ਠੇਕਾ ਹੋ ਗਿਆ ਨਾ।
ਹਾਂ, ਠੇਕਾ ਹੋ ਗਿਆ।
ਉਹ ਉਹਨੇ ਤਾਂ ਕੋਸ਼ਿਸ਼ ਕਰਨੀ ਹੈ ਕਿ ਮੈਂ ਜਿਹੜਾ ਰੋਜ਼ ਦੇ ਜੇ ਇੱਕ ਬੈੱਡ ਬਣਾਉਣਾ ਤੇ ਦੋ ਬਣਾਉਣ ਦੀ ਕੋਸ਼ਿਸ਼ ਕਰਾਂ, ਹਨਾ?
ਹਾਂ ਹਾਂਜੀ, ਦੋ ਬਣਾਵਾਂ, ਕੋਸ਼ਿਸ਼ ਕਰਾਂ। ਹਾਂਜੀ ਹਾਂਜੀ
ਉਹਨੇ ਤਾਂ ਆਪ ਦਾ ਜ਼ਿਆਦਾ ਕੰਮ ਕਰਨ ਬਾਰੇ ਸੋਚਣਾ ਹੈ, ਤੇ ਜਿਹੜਾ ਬੰਦਾ ਤੁਸੀਂ ਦਿਹਾੜੀ ਤੇ ਲਾਇਆ ਉਹਨੇ ਥੋੜਾ ਜਿਹਾ ਵਧੀਆ ਕੰਮ ਕਰਨਾ।
ਹਾਂਜੀ। ਉਹਨੇ ਆਪਦਾ, ਉਹਨੂੰ ਕੋਈ ਲਾਲਚ ਨਹੀਂ, ਉਹਨੇ ਆਪਦਾ ਵਧੀਆ ਕੰਮ ਕਰਨਾ।
ਹਾਂ,
ਤੇ ਅਸੀਂ ਵੀ ਹੱਥੀਂ ਕੰਮ ਕੀਤਾ, ਸਾਨੂੰ ਵੀ ਸਵਾਦ ਨਹੀਂ ਆਉਂਦਾ ਜੀ, ਐਵੇਂ ਤੁਹਾਨੂੰ ਕਹਾਂ।
ਨਹੀਂ ਨਹੀਂ, ਬਿਲਕੁਲ, ਜਿਹੜਾ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਤੇ ਜਿਹੜਾ ਕੰਮ ਹੱਥੀਂ ਹੁੰਦਾ ਨਾ ਉਹ ਮਸ਼ੀਨਾਂ ਨਾਲ ਉਹ ਗੱਲ ਤਾਂ ਨਹੀਂ ਬਣਦੀ ਭਾਵੇਂ, ਪਰ ਚਲੋ ਹੁਣ ਜ਼ਮਾਨੇ ਦੇ ਨਾਲ ਆਪਾਂ ਨੂੰ ਚੱਲਣਾ ਪੈਂਦਾ, ਹਨਾ?
ਹਾਂ, ਅਸੀਂ ਵੀ। ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ। ਚੱਲਣਾ ਚੱਲਣਾ ਪੈਂਦਾ ਜੀ, ਚੱਲਣਾ ਪੈਂਦਾ ਬਿਲਕੁਲ ਜੀ।
ਤੇ ਪੁਰਾਤਨ ਕੰਮ ਤੇ ਅੱਜ ਦੇ ਕੰਮ 'ਚ ਕਿੰਨਾ ਕੁ ਫਰਕ ਪਿਆ?
ਬਹੁਤ ਫਰਕ।
ਉਦੋਂ ਜਿਵੇਂ ਆਪਾਂ ਕਹਿ ਦਈਏ ਕਿ ਉਦੋਂ ਮੰਜੇ ਹੁੰਦੇ ਸੀ, ਅੱਜ ਕੱਲ ਬੈੱਡ ਆ ਗਏ ਆ, ਤੇ ਕਿੰਨਾ ਕੁ ਇਹ ਇਹਦਾ ਹੋ ਗੈਪ ਜਿਹਾ ਹੋ ਗਿਆ, ਕਿੰਨਾ ਕੰਮ?
ਮੰਜੇ ਹੁੰਦੇ ਸੀ, ਬੈੱਡ ਆ ਗਏ। ਹਾਂਜੀ, ਬਹੁਤ ਫਰਕ ਆ ਜੀ। ਉਦੋਂ ਹੱਥੀਂ ਕੰਮ ਥੋੜਾ ਸਕੂਨ ਹੁੰਦਾ ਸੀ ਬੰਦੇ ਨੂੰ, ਕੋਈ ਜਲਦੀ ਨਹੀਂ ਸੀਗੀ।
ਹੂੰ
ਹੁਣ ਤਾਂ ਇਹ ਆ ਵੀ ਬਸ ਅਗਲਾ ਕਸਟਮਰ ਜਿਵੇਂ ਆਉਂਦਾ, ਅਗਲਾ ਕਹਿੰਦਾ ਵੀ ਚੀਜ਼ ਵਿਖਾਓ ਤੇ ਲੈ ਕੇ ਜਾਈਏ। ਉਦੋਂ ਆਰਾਮ ਨਾਲ ਕੰਮ ਕਰਦਾ ਸੀ, ਕੋਈ ਫੋਨ ਨਹੀਂ ਹੁੰਦਾ ਸੀ, ਹੱਥੀਂ ਲੱਗੇ ਰਹਿਣਾ ਆਰਾਮ ਨਾਲ ਹੌਲੀ ਹੌਲੀ।
ਉਦੋਂ ਪਹਿਲਾਂ ਮੰਜੇ ਮਿਸਤਰੀਆਂ ਤੋਂ ਠਕਾਉਣੇ ਹਨਾ, ਉਹਨਾਂ ਨੇ ਬਣਾਉਣੇ ਮੰਜੇ, ਫਿਰ ਉਹਨਾਂ ਨੂੰ ਉਣਨਾ ਹਨਾ, ਤੇ ਕਿੰਨਾ ਲੰਮਾ ਪ੍ਰੋਸੀਜਰ ਹੁੰਦਾ ਸੀ।
ਹਾਂ। ਹਾਂਜੀ ਹਾਂਜੀ ਹਾਂਜੀ। ਲੰਮਾ ਪ੍ਰੋਸੀਜਰ ਹੁੰਦਾ ਹੈ।
ਹੁਣ ਤਾਂ ਲੋਕ ਆਉਂਦੇ ਆ, ਤੁਹਾਡੇ ਕੋਲ ਪੈਸੇ ਦਿੰਦੇ ਆ ਤੇ ਸਮਾਨ ਜਾ ਕੇ ਰਾਹ ਨੂੰ ਉੱਤੇ ਸੌਣ ਸੌਣ ਨੂੰ ਕਰਦੇ ਆ ਨਾ।
ਹਾਂਜੀ, ਹਾਂਜੀ। ਬਿਲਕੁਲ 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 ਸਹੀ ਗੱਲ ਹੈ।
ਤੇ ਇਹ ਚੇਂਜ ਕਿੰਨਾ ਕੁ ਆ ਗਿਆ? ਬੜਾ ਬਹੁਤ ਚੇਂਜ ਆ ਗਿਆ।
ਬਹੁਤ ਚੇਂਜ ਆ ਗਿਆ ਜੀ, ਬਹੁਤ ਚੇਂਜ ਆ ਗਿਆ।
ਤੇ ਅਗਲਾ ਮੇਰਾ ਸਵਾਲ ਆ ਕਿ ਜਿਹੜਾ ਤੁਸੀਂ ਹੁਣ ਸ਼ੋਰੂਮ ਖੋਲਿਆ, ਮੈਂ ਵੇਖਿਆ ਅਕਸਰ ਬਾਜ਼ਾਰਾਂ ਦੇ ਵਿੱਚ ਲੋਕ ਧੜਾ ਧੜ ਸਮਾਨ ਦਿੱਤੀ ਜਾਂਦੇ ਨੇ, ਉਹ ਕਿਸ਼ਤਾਂ ਵੀ ਕਿਸ਼ਤਾਂ ਤੇ ਵੀ ਦਿੰਦੇ ਨੇ।
ਹਾਂਜੀ
ਉਹ ਕਹਿੰਦੇ ਵੀ ਇੱਕ ਆਧਾਰ ਕਾਰਡ ਲਿਆਓ, ਬੈਂਕ ਦੀ ਕਾਪੀ ਲਿਆਓ ਤੇ ਜੋ ਮਰਜ਼ੀ ਤੁਸੀਂ ਆਪਦੇ ਘਰੇ ਲੈ ਜਾਓ।
ਹਾਂਜੀ।
ਉਹ ਤੁਹਾਡਾ ਕੀ ਉਹਦੇ ਬਾਰੇ ਵਿਚਾਰ?
ਉਹਦੀ ਸਹੂ ਉਹਦੀ ਸਹੂਲਤ ਤਾਂ ਹੈਗੀ ਆ ਜੀ, ਬਹੁਤ ਵਧੀਆ। ਕਸਟਮਰ ਨੂੰ ਸਹੂਲਤ ਆ, ਜੇ ਕਸਟਮਰ ਸਹੀ ਚੱਲੇ, ਕਸਟਮਰ ਦੇ ਸਿਬਲ ਸਕੋਰ ਵਧੀਆ ਹੋਣ ਤੇ ਕਸਟਮਰ ਨੂੰ ਫਾਇਦਾ।
ਹੂੰ
ਉਹਦਾ ਫਾਇਦਾ ਇਹ ਆ ਵੀ ਮਤਲਬ ਅਗਲੇ ਨੂੰ ਕਿਸ਼ਤਾਂ ਆਸਾਨ ਹੋ ਜਾਂਦੀਆਂ, ਮਹੀਨੇ ਦੇ ਮਹੀਨੇ ਕਿਸ਼ਤ ਦੇਣੀ ਆ, ਹੌਲੀ ਹੌਲੀ ਸਮਾਨ ਮੰਨ ਲਓ ਪੰਜਾਹ ਹਜ਼ਾਰ ਦਾ ਬਣ ਗਿਆ, ਚਾਲੀ ਦਾ ਬਣ ਗਿਆ, ਹੌਲੀ ਹੌਲੀ ਕਿਸ਼ਤ ਦੇ ਕੇ ਉਹਨੂੰ ਸੌਖਾ ਹੋ ਜਾਂਦਾ।
ਇੱਥੇ ਮੈਂ ਇੱਕ ਗੱਲ ਜ਼ਰੂਰ ਜੋੜਾਂਗਾ ਕਿ ਕਿਸ਼ਤਾਂ ਦੇ ਵਿੱਚ ਲੈਣ ਤੇ ਕੋਈ ਗਾਹਕ ਨੂੰ ਮਹਿੰਗਾ ਤਾਂ ਨਹੀਂ ਪੈਂਦਾ ਕਿ ਥੋੜਾ ਜਿਹਾ ਪੈਂਦਾ?
ਨਹੀਂ ਪੈਂਦਾ ਜੀ, ਪੈਂਦਾ। ਦੇਖੋ, ਜਿਹਨੇ ਪੰਜਾਹ ਹਜ਼ਾਰ ਦੀ ਚੀਜ਼ ਦੇਣੀ ਆ, ਉਹਨੇ ਮਤਲਬ ਕੁਛ ਨਾ ਕੁਛ ਤਾਂ ਆਪਦਾ ਕੋਈ ਨਾਲ ਲੈਣਾ ਹੀ ਲੈਣਾ।
ਹਾਂ, ਪਰ ਕੰਮ ਸੌਖਾ ਵੀ ਹੈ ਨਾ, ਇੱਕ ਬੰਦਾ ਪੰਜਾਹ ਹਜ਼ਾਰ ਰੁਪਈਆ ਇਕੱਠਾ ਨਹੀਂ ਦੇ ਸਕਦਾ ਹਨਾ, ਤੇ ਜੇ ਉਹ ਕਿਸ਼ਤਾਂ ਕਰ ਲਵੇ ਤੇ ਉਹਨੂੰ ਵੀ ਸੌਖਾ ਥੋੜਾ, ਪੰਜ ਹਜ਼ਾਰ ਚਲੋ ਵੱਧ ਵੀ ਜੇ ਉਹ ਦੇ ਦੇ ਦੇਗਾ ਤੇ ਉਹਨੂੰ ਸੌਖਾ ਕੰਮ ਆ।
ਕੰਮ ਸੌਖਾ ਨਹੀਂ ਨਹੀਂ ਦੇ ਸਕਦਾ। ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ,
ਉਹ ਐ ਆ ਵੀ ਕੋਈ ਗਰੀਬ ਲੋਕ ਵੀ ਲੈ ਸਕਦੇ ਨੇ ਹਨਾ, ਮਾਤੜ ਲੋਕ ਵੀ ਲੈ ਸਕਦੇ ਨੇ।
ਲੈ ਸਕਦੇ। ਹਾਂਜੀ ਹਾਂਜੀ। ਪੰਜਾਹ ਜੇ ਪੰਜਾਹ ਹਜ਼ਾਰ ਦਾ ਸਮਾਨ ਲਿਆ ਜੀ, ਉਹ ਮਹੀਨੇ ਦਾ ਚਾਰ ਪੰਜ ਸੌ ਰੁਪਈਆ ਖਰਚਾ ਪੈਂਦਾ, ਕੋਈ ਜ਼ਿਆਦਾ ਨਹੀਂ ਪੈਂਦਾ।
ਬਹੁਤ ਵਧੀਆ ਗੱਲ ਆ।
ਹਾਂ ਬਸ।
ਤੇ ਅੱਜ ਕੱਲ ਫਿਰ ਮੈਂ ਵੇਖਿਆ ਕਿ ਸ਼ੋਰੂਮ ਤੇ ਮੈਂ ਉੱਪਰ ਵੀ ਜਾ ਕੇ ਵੇਖਿਆ ਸੀ ਜਿੱਥੇ ਤੁਹਾਡਾ ਸਮਾਨ ਬਣਦਾ ਹੈ, ਤੇ ਕਿੰਨੇ ਕੁ ਕਾਰੀਗਰ ਕੰਮ ਕਰਦੇ ਨੇ?
ਹਾਂਜੀ ਹਾਂਜੀ।
ਤੇ
ਕਾਰੀਗਰ ਸਾਡੇ ਕੋਲ ਚਾਰ ਪੰਜ ਹੈਗੇ ਆ ਜੀ, ਜਿਹੜੇ ਮਤਲਬ ਸਾਰੇ ਤਨਖਾਹਾਂ ਤੇ ਕੰਮ ਕਰਦੇ ਆ।
ਅੱਛਾ
ਹਾਂ, ਠੇਕੇ ਵਾਲਾ ਬੰਦਾ ਨਹੀਂ ਲਾਉਂਦੇ ਅਸੀਂ।
ਅੱਛਾ,
ਸਾਰਾ ਮਤਲਬ ਆਪਦੀ ਨਿਗਰਾਨੀ ਦੇ ਵਿੱਚ ਮੈਂ ਹੈਗਾ, ਮੇਰਾ ਬੇਟਾ ਹੈਗਾ, ਸਾਰੇ ਨਿਗਰਾਨੀ 'ਚ ਕੰਮ ਚੱਲਦਾ ਜੀ।
ਮਤਲਬ ਤੁਸੀਂ ਤੁਸੀਂ ਤਾਂ ਫਿਰ ਆਪ ਹੱਥੀਂ ਨਹੀਂ ਹਾਲੇ ਕੋਈ ਕੰਮ ਹੁਣ ਕਰਦੇ ਉਹਨਾਂ ਨਾਲ ਕਿ ਕਦੇ ਕਿਤੇ ਕਹਿ ਵੀ ਦਿੰਦੇ ਮੁੰਡੇ ਨੂੰ, ਯਾਰ ਆਹ ਤੂੰ ਐਂ ਕਰਦਾ ਪਿਆ, ਮੈਨੂੰ ਫੜਾ, ਮੈਂ ਤੈਨੂੰ।
ਨਹੀਂ ਕਰਨਾ। ਉਹ ਦੇਖੋ ਜੀ, ਜਿਵੇਂ ਮੰਨ ਲਓ ਹੱਥੀਂ ਕੰਮ ਕੀਤਾ ਹੋਵੇ, ਰਿਹਾ ਨਹੀਂ ਜਾਂਦਾ।
ਹਾਂ, ਰਿਹਾ ਨਹੀਂ ਜਾਂਦਾ,
ਜਿੱਥੇ ਮੰਨ ਲਓ ਗਲਤ ਕੰਮ ਹੁੰਦਾ, ਟੋਕਣਾ ਪੈਂਦਾ।
ਇਹ ਤਾਂ ਬਿਲਕੁਲ ਸਹੀ ਗੱਲ ਤੁਹਾਡੀ।
ਹਾਂ ਹਾਂਜੀ ਹਾਂਜੀ
ਤੇ ਚਲੋ ਕੋਈ ਗੱਲ ਨਹੀਂ, ਹਾਲੇ ਨਾਲੇ ਕੰਮ ਕਰਨ ਦੀ ਉਮਰ ਵੀ ਹੈ, ਏਡੀ ਗੱਲ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਹੋਰ ਕੋਈ ਦੱਸੋ, ਕੋਈ ਤੁਹਾਡੇ ਸ਼ੋਰੂਮ ਦੇ ਵਿੱਚ ਜੇ ਕਿਸੇ ਨੇ ਆਉਣਾ ਹੋਵੇ ਤੇ ਤੁਹਾਡਾ ਐਡਰੈਸ ਕੀ ਹੈ?
ਹਾਂਜੀ। ਸਾਡਾ ਐਡਰੈਸ ਹੈ ਜੀ ਕੋਟ ਈਸੇ ਖਾਂ, ਜੀ ਆਰ ਰੋਡ ਤੇ ਨੀਅਰ ਜੀ ਐਮ ਪੈਲਸ ਪੈ ਜਾਂਦਾ ਜੀ।
ਹਾਂ ਬਿਲਕੁਲ, ਹਾਂ
ਤੇ ਉਹਦੇ ਉੱਤੇ ਜੀ ਐਮ ਪੈਲਸ ਸਾਡੀ ਲੋਕੇਸ਼ਨ ਵੀ ਲੱਗੀ ਆ, ਜੋ ਲੋਕੇਸ਼ਨ ਲਾ ਕੇ ਬੰਦਾ ਆ ਸਕਦਾ।
ਹਾਂ। ਤੇ ਬਾਕੀ ਤੁਸੀਂ ਦੋਸਤੋ ਇਹਨਾਂ ਨੰਬਰਾਂ ਤੇ ਫੋਨ ਵੀ ਕਰ ਸਕਦੇ ਜੀ।
ਹਾਂਜੀ
ਤੁਸੀਂ ਜਦੋਂ ਮਰਜ਼ੀ ਇਹ ਫੋਨ ਮਿਲਾਓ, ਸੁਖਜੀਤ ਫਰਨੀਚਰ ਸ਼ੋਰੂਮ ਤੇ। ਤੇ ਜਦੋਂ ਮਰਜ਼ੀ ਤੁਸੀਂ ਕੋਈ ਵੀ ਘਰ ਦੀ ਚੀਜ਼ ਲੈਣੀ ਹੈ, ਬੈੱਡ ਲੈਣੇ ਆ, ਸੋਫੇ ਲੈਣੇ ਆ, ਡਾਈਨਿੰਗ ਟੇਬਲ ਲੈਣਾ ਹੈ, ਕੁਰਸੀਆਂ ਲੈਣੀਆਂ, ਅਲਮਾਰੀਆਂ ਲੈਣੀਆਂ, ਮੇਜ਼ ਲੈਣਾ ਹੈ, ਸਾਰੀਆਂ ਤੁਹਾਨੂੰ ਇੱਥੇ ਉਪਲਬਧ ਮਿਲਣਗੀਆਂ।
ਬਾਕੀ ਮੈਂ ਹਾਂਜੀ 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 ਬਸ ਇੱਕ ਗੱਲ ਮੈਂ ਹੋਰ ਮੇਨ ਕਰਨੀ ਹੈ ਜੀ, ਜੋ ਬਾਜ਼ਾਰ ਦੇ ਵਿੱਚ ਚੱਲਦਾ ਪਿਆ ਸਸਤਾ ਸਸਤਾ ਲੈ ਜਾਓ, ਸਸਤਾ ਲੈ ਜਾਓ, ਉਹ ਅਸੀਂ ਕੰਮ ਨਹੀਂ ਕਰਦੇ ਜੀ।
ਬਿਲਕੁਲ ਬਿਲਕੁਲ। ਹੂੰ
ਅਸੀਂ ਮੈਂ ਅੱਗੇ ਵੀਡੀਓ ਵਿੱਚ ਬਣਾਈ ਸੀ, ਤੁਹਾਡੇ ਨਾਲ ਵੀ ਵਿਚਾਰ ਇਹ ਕੀਤੇ ਵੀ ਇਹ ਸਸਤੇ ਵਾਲਾ ਕੰਮ ਨਹੀਂ ਕਰਦੇ। ਸਸਤਾ ਦੇ ਮਾਲ ਵਧੀਆ ਦੇਵਾਂਗੇ, ਵਧੀਆ ਬਣਾ ਕੇ ਦੇਵਾਂਗੇ ਤੇ ਸਸਤਾ ਵੀ ਦੇਵਾਂਗੇ। ਇਹ ਵੀ ਨਹੀਂ ਗੱਲ ਵੀ ਸ- ਵੀ ਗੱਤਾ ਲਾਤਾ ਜਾਂ ਪ- ਮਾੜਾ ਮਾਲ ਲਾਤਾ, ਉਹ ਨਹੀਂ।
ਵੀ ਜਿਹੜਾ ਮਟੀਰੀਅਲ ਲੱਗਾ ਉਹਦਾ ਮੁੱਲ ਤਾਂ ਲੈਣਾ ਹੀ ਲੈਣਾ, ਚਾਰ ਪੈਸੇ ਕਮਾਉਣੇ ਵੀ ਆ, ਚ ਕੋਈ ਸ਼ੱਕ ਨਹੀਂ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਅਸਕਰ ਐਡੀਆਂ ਆਪਾਂ ਬਿਲਡਿੰਗਾਂ ਸਾਰੀਆਂ ਨੇ, ਇੰਨਾ ਸਮਾਨ ਰੱਖਿਆ ਹੈ, ਪੈਸੇ ਨਾਲ ਸਾਰੇ ਕੰਮ ਹੁੰਦੇ ਨੇ, ਹਨਾ?
ਬਿਲਕੁਲ ਹਾਂਜੀ ਹਾਂਜੀ ਬਿਲਕੁਲ ਹਾਂਜੀ ਹਾਂਜੀ
ਤੇ ਦੋਸਤੋ ਕੋਈ ਚੱਕਰ ਨਹੀਂ, ਸਸਤੇ ਸਸਤਾ ਰੋਵੇ, ਮਹਿੰਗਾ ਸਸਤਾ ਰੋਵੇ ਇੱਕ ਵਾਰ ਤੇ ਮਹਿੰਗਾ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ, ਹਨਾ?
ਹਾਂਜੀ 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 ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਵੇ ਇੱਕ ਵਾਰ।
ਹਾਂ, ਮਹਿੰਗਾ ਰੋਵੇ ਇੱਕ ਵਾਰ। ਉਸ ਗੱਲ ਤੇ ਤੁਸੀਂ ਪਹਿਰਾ ਜ਼ਰੂਰ ਦਿਆ ਜੀ, ਕਿਉਂਕਿ ਜੇ ਤੁਹਾਡੇ ਕੋਲੇ ਕੋਈ ਵੀ ਸਮਾਨ ਤੁਹਾਨੂੰ ਚਾਹੀਦਾ, ਇਹਨਾਂ ਨਾਲ ਆ ਕੇ ਸੰਪਰਕ ਕਰੋ, ਫੋਨ ਕਰੋ ਜਾਂ ਇਹਨਾਂ ਦੇ ਸ਼ੋਰੂਮ ਤੇ ਖੁਦ ਆਓ, ਇੱਕ ਵਾਰੀ ਆ ਕੇ ਜ਼ਰੂਰ ਵੇਖੋ।
ਹਾਂਜੀ ਹਾਂਜੀ ਇੱਕ ਵਾਰੀ ਵੇਖੋ ਤੇ ਕੁਆਲਿਟੀ ਵੇਖੋਗੇ, ਫਿਰ ਤੁਹਾਨੂੰ ਆਪੇ ਪਤਾ ਲੱਗ ਜੂਗਾ ਜੀ ਕੁਆਲਿਟੀ ਦਾ ਕੀ ਬਾਜ਼ਾਰ ਦਾ ਫਰਕ ਹੈਗਾ।
ਹਾਂ ਹਾਂ ਬਿਲਕੁਲ। ਤੇ ਬਾਈ ਜੀ, ਜੇ ਤੁਹਾਡੇ ਕੋਈ ਦਿਮਾਗ 'ਚ ਕੋਈ ਸਵਾਲ ਜਵਾਬ ਹੋਵੇ, ਮੈਥੋਂ ਰਹਿ ਗਿਆ ਹੋਵੇ, ਤੁਹਾਡੇ ਸ਼ੋਰੂਮ ਤੇ ਅੱਜ ਬੈਠੇ ਆ, ਖੁੱਲ ਕੇ ਦੱਸ ਦੇਣਾ, ਕੋਈ ਸੰਗਣ ਦੀ ਲੋੜ ਨਹੀਂ। ਮਿੰਟ ਆਪਣੇ ਕੋਲ ਇੱਕ ਦੋ ਹੈਗੇ ਆ, ਖੁੱਲ ਕੇ ਗੱਲ ਦੱਸ ਦਿਓ ਵੀ ਆਹ ਚੱਕਰ ਆ, ਆਹ ਚੀਜ਼ ਆ।
ਹਾਂਜੀ ਬਸ ਇਹੀ ਬੇਨਤੀ ਹੈ ਜੀ, ਕਸਟਮਰ ਆਉਂਦਾ ਜਦੋਂ ਆਪਦਾ ਚੀਜ਼ ਵੇਖੇ ਵੀ ਸਸਤੇ ਦੇ ਚੱਕਰ ਦੇ ਵਿੱਚ ਧੋਖਾ ਨਾ ਖਾਵੇ, ਆ ਚੀਜ਼ ਆਪਦੀ ਟੋਹ ਕੇ ਲਵੇ, ਵੇਖ ਕੇ ਲਵੇ ਬਸ।
ਹਾਂ, ਵੇਖ ਕੇ ਲਵੇ, ਹਾਂ
ਹਾਂਜੀ, ਇਹੀ ਬੇਨਤੀ ਆ ਵੀ ਚੀਜ਼ ਨੂੰ ਵੇਖੇ ਵੀ ਇਹ 'ਚ ਲੱਗਾ ਕੀ ਆ, ਇਹ 'ਚ ਗੱਤੇ ਦੀ ਬਣੀ ਆ ਕਿ ਪਲਾਈ ਬੋਰਡ ਦੀ ਬਣੀ ਆ, ਬਸ ਇਹੀ ਬੇਨਤੀ ਹੈ।
ਹਾਂ। ਅੱਛਾ, ਪਲਾਈ ਬਾਰੇ ਥੋੜੀ ਜੀ ਸਾਡੇ ਵੇਖਣ ਵਾਲਿਆਂ ਨੂੰ ਪਲਾਈ ਬੋਰਡ ਜਾਂ ਉਹਦੇ ਬਾਰੇ ਥੋੜੀ ਦੱਸ ਦਿਓ ਕਿ ਉਹ ਉਹ ਚ ਕੀ ਫਰਕ ਹੈ?
ਹਾਂਜੀ, ਉਹਦੇ 'ਚ ਫਰਕ ਇਹ ਆਂਦਾ ਜੀ, ਜਿਵੇਂ ਹੁਣ ਪਾਰਟੀਕਲ ਆ ਗਏ ਬੋਰਡ, ਉਹ ਜਿਵੇਂ ਨਾ ਬੰਦਾ ਗੱਤਾ ਹੁੰਦਾ, ਬੂਰੇ ਦਾ ਬੰਦਾ, ਉਹ ਬਾਜ਼ਾਰਾਂ ਦੇ ਵਿੱਚ ਚੱਲੀ ਜਾਂਦਾ ਜੀ, ਪਲਾਈ ਬੋਰਡ ਦੀ ਆ ਜੀ, ਪਲਾਈ ਬੋਰਡ ਦੀ ਆ ਜੀ, ਵਧੀਆ ਬਣਾਉਂਦੇ ਆ ਜੀ, ਹੁੰਦਾ ਵਿੱਚ ਗੱਤਾ।
ਹੂੰ ਅੱਛਾ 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 ਅੱਛਾ
ਹਾਂਜੀ, ਉਹ ਟਾਈਮ ਪਾ ਕੇ ਉਹ ਭਰੂਗਾ, ਸਸਤਾ ਹੋਊਗਾ।
ਅੱਛਾ
ਉਹ ਮਟੀਰੀਅਲ ਮਤਲਬ ਉਹ ਵੇਚੀ ਜਾਂਦੇ ਬਾਜ਼ਾਰਾਂ ਦੇ ਵਿੱਚ ਆਮ ਨਹੀਂ, ਜਿਹੜੇ ਮਤਲਬ ਅਣਜਾਣ ਗਾਹਕ ਹੈਗੇ ਆ, ਨਹੀਂ ਪਤਾ ਲੱਗਦਾ, ਉਹ ਅਗਲੇ ਧੋਖਾ ਖਾ ਜਾਂਦੇ ਆ।
ਅੱਛਾ। ਹਾਂ ਹਾਂ। ਤੇ ਜਿਹੜੇ ਕਲਸੀ ਸਾਹਿਬ, ਮੈਂ ਉਦੋਂ ਦਾ ਆਪਾਂ ਦੇਖਦੇ ਹੁੰਦੇ ਸੀ, ਚਲੋ ਆਪਾਂ ਵੀ ਪੁਰਾਤਨ ਸਮਾਂ ਹੰਢਾਇਆ ਹੀ ਆ, ਉਹ ਦੇਖਦੇ ਹੁੰਦੇ ਸੀ ਕਿ ਆਪਾਂ ਉਦੋਂ ਕਿੱਕਰ ਦੇ, ਟਾਹਲੀ ਦੇ, ਹੋਰ ਵੀ ਕਈ ਰੁੱਖ ਸੀ, ਉਹਨਾਂ ਦੇ ਬਣਦੇ ਹੁੰਦੇ ਸੀ।
ਹਾਂਜੀ ਹਾਂਜੀ ਹੁਣ ਪਲਾਈ ਬੋਰਡ ਦਾ ਸਾਰਾ ਹੀ ਸਿਸਟਮ ਚੱਲ ਪਿਆ ਜੀ।
ਹੁਣ ਉਹ ਬਣਦੇ ਨੇ ਕਿ ਨਹੀਂ? ਸਾਰਾ ਪਲਾਈ ਬੋਰਡ ਦਾ ਚੱਲ ਪਿਆ।
ਮੰਨ ਲਓ ਪਾਵਾ ਵਗੈਰਾ ਟਾਹਲੀ ਦਾ ਲੱਗਦਾ ਜਾਂ ਡੰਡਾ ਵਗੈਰਾ ਲੱਗਦਾ, ਜੋ ਵੀ ਲੱਕੜ ਜਿੱਥੇ ਕੁ ਲੱਗਦੀ ਆ, ਬਾਕੀ ਸਾਰੀ ਪਲਾਈ ਬੋਰਡ ਆ।
ਹੂੰ
ਪਲਾਈ ਬੋਰਡ ਵੀ ਅਸੀਂ ਸੈਮੀ ਵਾਟਰਪ੍ਰੂਫ ਵਰਤਦੇ ਆ।
ਅੱਛਾ।
ਹਾਂਜੀ, ਉੱਨੀ ਐਮ ਐਮ ਦੀ ਪਲਾਈ ਹੁੰਦੀ ਆ, ਕੱਚੀ ਪਲਾਈ ਨਹੀਂ ਵਰਤਦੇ।
ਕਈ ਵਾਰੀ ਹੁੰਦਾ ਨਾ, ਮੈਂ ਵੇਖਿਆ ਕਿ ਉਹਨੂੰ ਜੇ ਪਾਣੀ ਲੱਗ ਜਾਵੇ ਜਾਂ ਕੁਝ ਹੋ ਜਾਵੇ ਤੇ ਉਹ ਫੁੱਲ ਜੀ ਜਾਂਦੀ ਆ, ਉਹ ਤਾਂ ਨਹੀਂ ਕੋਈ ਸ਼ਿਕਾਇਤ ਆਉਂਦੀ ਇਹਨਾਂ?
ਹਾਂਜੀ, ਫੁੱਲ ਜਾਂਦੀ। ਹਾਂਜੀ ਹਾਂਜੀ। ਉਹ ਉਹ ਕੱਚੀ ਕੱਚੀ ਪਲਾਈ ਦਾ ਹੁੰਦਾ ਜੀ, ਜਿਹੜੀ ਕੱਚੀ ਪਲਾਈ ਉਹ ਲੱਗ ਜਾਂਦੀ ਆ, ਜਿਹੜਾ ਪੱਕਾ ਮਾਲ ਉਹ ਨਹੀਂ ਲੱਗਦਾ।
ਅੱਛਾ ਅੱਛਾ
ਹਾਂਜੀ, ਉਹਦਾ ਕੋਈ ਲਾਂਭਾ ਨਹੀਂ ਹੁੰਦਾ।
ਅੱਛਾ, ਮਤਲਬ ਤੁਸੀਂ ਮਟੀਰੀਅਲ ਸਾਰਾ ਵਧੀਆ ਲਾ ਕੇ ਫੇਰ ਗਾਹਕ ਨੂੰ ਤੁਸੀਂ ਦਿੰਦੇ ਜੇ, ਕੋਈ ਉਹਦੇ ਵਿੱਚ ਸ਼ੱਕ ਵਾਲੀ ਗੱਲ ਨਹੀਂ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਗਰੰਟੀ ਪੱਕਾ ਬਿੱਲ ਨਾਲ ਦੇਵਾਂਗੇ।
ਵਾਹ ਜੀ ਵਾਹ।
ਹਾਂ, ਲਿਖ ਕੇ ਦੇਵਾਂਗੇ, ਕੋਈ ਇਹ ਨਹੀਂ ਮਤਲਬ ਹੈਗਾ ਵੀ ਵੀ ਮੂੰਹ ਜ਼ਬਾਨੀ ਗੱਲ ਆ।
ਤੇ ਚਲੋ ਕੋਈ ਗੱਲ ਨਹੀਂ ਬਾਈ ਜੀ, ਅੱਜ ਤੁਹਾਡੇ ਸ਼ੋਰੂਮ ਤੇ ਆ ਕੇ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਨੂੰ ਮਿਲ ਕੇ ਅੱਜ ਬੜਾ ਵਧੀਆ ਲੱਗਾ ਤੇ ਆਪਣੀ ਵਧੀਆ ਗੱਲਬਾਤ ਹੋਈ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਸ਼ੋਰੂਮ ਤੇ ਆਉਣ ਤੇ, ਬਹੁਤ ਬਹੁਤ ਸ਼ੁਕਰੀਆ।
ਤੇ ਹਾਂਜੀ, ਤੇ ਮੈਂ ਆਪਦੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਇਹ ਜ਼ਰੂਰ ਕਵਾਂਗਾ ਕਿ ਇਸ ਵੀਡੀਓ ਨੂੰ ਜ਼ਰੂਰ ਵੇਖਿਆ ਜੇ, ਅੱਗੇ ਸ਼ੇਅਰ ਕਰਿਆ ਜੇ, ਆਪਣੇ ਕਮੈਂਟ, ਆਪਣੇ ਸੁਝਾਅ ਮੈਨੂੰ ਜ਼ਰੂਰ ਦਿਆ ਜੇ ਕਿ ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਨੂੰ ਅਸੀਂ ਜ਼ਰੂਰ ਮਿਲਾਵਾਂਗੇ। ਓਨਾ ਚਿਰ ਤੱਕ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।